ਪਰ ਸਾਡੀ ਸਰਕਾਰ ਉਹ ਸਰਕਾਰ ਹੈ ਜਿਨੇ ਚਾਰ ਸਾਲਾਂ 'ਚ ਉਹ ਕੰਮ ਕੀਤੇ ਜਿਹੜੇ ਅੱਜ ਤੱਕ ਸੱਤਰ ਪਝੱਤਰ ਸਾਲਾਂ 'ਚ ਕਿਸੇ ਸਰਕਾਰ ਨੇ ਨਹੀਂ ਕੀਤੇ। ਸ਼ੁਰੂਆਤ ਤੋਂ ਬਿਜਲੀ ਦੇ ਬਿੱਲਾਂ ਤੋਂ ਲਾ ਲਓ, ਫਿਰ ਉਸ ਤੋਂ ਬਾਅਦ ਐਜੂਕੇਸ਼ਨ ਤੇ ਜ਼ੋਰ ਲਾਇਆ, ਫਿਰ ਬੱਚਿਆਂ ਦੇ ਖੇਡ ਗਰਾਊਂਡਾਂ ਲਈ ਕਰੋੜਾਂ ਰੁਪਈਆ ਆਏ, ਜਿਵੇਂ ਬਾਬਾ ਜੀ ਦੱਸ ਰਹੇ ਸੀ ਸਾਡੇ ਪਿੰਡ ਨੂੰ ਵੀ ਦਿੱਤਾ। ਸੋ ਤੀਹ ਚਾਲੀ ਖੇਡ ਗਰਾਊਂਡ ਜਿਹੜੇ ਹਲਕੇ ਸਾਹਨੇਵਾਲ ਦੇ ਵਿੱਚ ਕਰੋੜਾਂ ਰੁਪਈਏ ਦੇ ਲੱਗ ਰਹੇ। ਹਰ ਸੜਕ ਜਿਹੜੀ ਆ ਉਹ ਪਾਸ ਹੋ ਚੁੱਕੀ ਹੈ, ਬਹੁਤ ਸਾਰੀਆਂ ਸੜਕਾਂ ਤੇ ਕੰਮ ਚੱਲ ਰਿਹਾ, ਜਿਹੜੇ ਰਹਿ ਵੀ ਗਏ, ਜੇ ਕੋਈ ਤੁਹਾਨੂੰ ਲੱਗਦਾ ਕਿ ਸੜਕ ਨਹੀਂ ਪਾਸ ਹੋਈ ਉਹ ਵੀ ਨੋਟ ਕਰਾ ਦਿਓ। ਹਰ ਸੜਕ ਡੀਸੀ ਸਾਹਿਬ ਕੋਲ ਖੜ੍ਹੇ ਆ, ਹਰ ਸੜਕ ਆਪਣੇ ਸਾਹਨੇਵਾਲ ਹਲਕੇ ਦੀ ਬਣੂਗੀ। ਸੋ ਅੱਜ Dhussi ਬੰਧ ਦੇ ਨਾਲ ਨਾਲ ਬੰਨਣ ਤੋਂ ਬਾਅਦ ਵਿੱਚ ਡੀਸੀ ਸਾਹਿਬ ਨੂੰ ਤਾਂ ਬੁਲਾਇਆ ਕਿ ਸਾਡੇ ਕਿਸਾਨ ਭਰਾਵਾਂ ਦੀ ਜਿਹੜੀ ਜ਼ਮੀਨ ਰੁੜ ਗਈ ਹੈ ਉਹਦੇ ਲਈ ਵੀ ਅਸੀਂ ਨਾਲ ਲੱਗ ਕੇ ਹੱਲਾ ਮਾਰਨਾ। ਜਦੋਂ Dhussi ਬੰਧ ਵੱਜ ਗਿਆ, ਉਹਨਾਂ ਦੀਆਂ ਜ਼ਮੀਨਾਂ ਵੀ ਆਪਾਂ ਬਰਾਬਰ ਕਰਕੇ ਦੇਣੀਆਂ। ਡੀਸੀ ਸਾਹਿਬ ਸਾਨੂੰ ਕਿਸੇ ਵੀ ਪਾਸੋਂ ਕੋਈ ਇਹ ਨਾ ਆਵੇ ਵੀ ਇਹਦੀ ਰੋਕ ਹੈ ਜੀ, ਇਹ ਮਨਾ ਜੀ। ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹ ਜ਼ਮੀਨਾਂ 'ਚ ਜੇ ਸਾਥ ਦੇਣਾ ਤੇ ਇਸ ਪਾਸੇ ਦਿਓ ਸਾਰੇ ਜਣ। ਖਾਲੀ ਫੇਸਬੁੱਕਾਂ ਤੇ ਬੋਲਣ ਨਾਲ ਜਾਂ ਮੀਡੀਆ 'ਚ ਬੋਲਣ ਨਾਲ ਉਹਨਾਂ ਗਰੀਬਾਂ ਦਾ ਭਲਾ ਨਹੀਂ ਹੋਣਾ ਜਿਹਨਾਂ ਦੀਆਂ ਜ਼ਮੀਨਾਂ ਰੁੜ ਗਈਆਂ। ਭਲਾ ਹੋਣਾ ਆਪਾਂ ਇਕੱਠੇ ਹੋ ਕੇ ਆਪਣੀ ਮਸ਼ੀਨਰੀ ਲਿਆ ਕੇ ਨਾਲ ਲੱਗ ਕੇ ਆਪਾਂ ਸਾਰੇ ਜਣੇ ਸੇਵਾ ਕਰੀਏ। ਸੋ ਮੈਂ ਉਹਦੀ ਡੀਸੀ ਸਾਹਿਬ ਨੂੰ ਕਹੂੰਗਾ ਅਫਸਰ ਸਾਹਿਬਾਨਾਂ ਨੂੰ ਡਿਊਟੀ ਲਾਓ ਕਿ ਉਹਨਾਂ ਦਾ ਕਿੰਨਾ ਨੁਕਸਾਨ ਹੈ, ਕਿਵੇਂ ਹੋ ਸਕਦਾ। ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਵੀ ਜਾ ਕੇ ਦੱਸਾਂਗਾ ਕਿ ਇੰਨਾ ਨੁਕਸਾਨ ਹੈ, ਇੰਨੇ ਪੈਸੇ ਲੱਗਣੇ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਨ ਵਾਸਤੇ। ਸੋ ਮੈਂ ਉੱਥੋਂ ਵੀ ਲਿਆਵਾਂਗਾ, ਪਰ ਉਹਦੇ ਨਾਲ ਨਾਲ ਆਪਾਂ ਸਾਰਿਆਂ ਨੇ ਸਹਿਯੋਗ ਦੇਣਾ ਉਹਨਾਂ ਭਰਾਵਾਂ ਦੀਆਂ ਜ਼ਮੀਨਾਂ ਨੂੰ। ਸਾਡੇ ਪਿੱਛੇ ਇੱਕ ਭਰਾ ਰਹਿੰਦਾ, ਉਹਦੇ ਘਰ ਨੂੰ ਜਾਣ ਨੂੰ ਰਸਤਾ ਹੀ ਰੁੜ ਗਿਆ ਹੋਇਆ, ਸੋ ਉਹ ਵੀ ਅਸੀਂ ਬਣਾ ਕੇ ਦੇਵਾਂਗੇ। ਸੋ ਹਰ ਕੰਮ ਜਿਹੜਾ ਇਹ ਪਿੰਡ ਦੇ ਜਿਹੜੇ ਕੰਮ ਹੈ ਹੋਣ ਵਾਲੇ ਹੋਣਗੇ। ਪਰ ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਸਾਡਾ ਜਿਹੜਾ ਬੰਨ੍ਹ ਹੈ ਬਹੁਤ ਲੰਬਾ ਚਲਾ ਗਿਆ, ਜਿਹੜਾ ਰੁੜ ਗਿਆ, ਇਹ ਅਸੀਂ ਬਣਾਉਣ ਜਾ ਰਹੇ ਹਾਂ। ਸੋ ਅਸੀਂ ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿੱਥੇ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਮੈਂ ਤੁਹਾਡਾ ਸਾਰਿਆਂ ਦਾ ਹੀ, ਸਾਰੇ ਹੀ ਭਰਾਵਾਂ ਨੇ ਪੂਰਾ ਯੋਗਦਾਨ ਦਿੱਤਾ, ਸਾਰਿਆਂ ਨੇ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਬਣੇ, ਸੋ ਜਲਦੀ ਤੋਂ ਜਲਦੀ ਬਣ ਜਾ ਰਿਹਾ। ਠੇਕੇਦਾਰ ਸਾਹਿਬਾਨ ਇੱਥੇ ਮੌਜੂਦ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਪੂਰੀ ਸਪੀਡ ਇਸ ਬੰਨ੍ਹ ਦੇ ਉੱਤੇ ਹੋਣੀ ਚਾਹੀਦੀ ਹੈ। ਅਠਾਰਾਂ ਅਠਾਰਾਂ ਘੰਟੇ ਲਗਾ ਕੇ ਕੰਮ ਚੱਲਣਾ ਚਾਹੀਦਾ। ਅਠਾਰਾਂ ਘੰਟੇ ਲਗਾ ਕੇ ਪੈਸੇ ਘੱਟ ਜਾਣਗੇ, ਲੱਗ ਜੂਗਾ, ਪੈਸੇ ਖਤਮ ਹੋ ਗਏ ਤਾਂ ਵੀ ਦੱਸ ਦਿਓ, ਅਸੀਂ ਹੋਰ ਕਰਾਂਗੇ, ਪਰ ਕੰਮ ਨਹੀਂ ਰੁਕਣਾ ਚਾਹੀਦਾ।